ਸ਼ੰਭੂ ਬਾਰਡਰ ਦੇ ਉੱਪਰ ਕਿਸਾਨੀ ਅੰਦੋਲਨ ਚੱਲ ਰਿਹਾ ਵੱਡੀ ਗਿਣਤੀ ਦੇ ਵਿੱਚ ਕਿਸਾਨ ਮੌਜੂਦ ਨੇ ਅਸੀਂ ਲਗਾਤਾਰ ਕਵਰੇਜ ਕਰ ਰਹੇ ਹਾਂ ਤਿੰਨ ਦਿਨ ਹੋ ਗਏ ਐ ਅਸੀਂ ਅੱਜ ਜਾ ਰਹੇ ਸੀ ਦੁਬਾਰਾ ਫਿਰ ਤੋਂ ਕਿਸਾਨੀ ਅੰਦੋਲਨ ਦੇ ਉੱਪਰ ਤਾਂ ਇੱਕ ਬਹੁਤ ਵਧੀਆ ਤਸਵੀਰ ਜਿਹੜੀ ਸਾਨੂੰ ਰਸਤੇ ਦੇ ਵਿੱਚ ਦਿਖਾਈ ਦਿੱਤੀ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਕ ਬੁਲੇਟ ਦੇ ਉੱਪਰ ਦੋ ਨੌਜਵਾਨ ਬਾਈ ਬੈਠੇ ਨੇ ਇੱਕ ਸਰਦਾਰ ਬਾਈ ਨੇ ਤੇ ਦੂਜੇ ਮੁਸਲਿਮ ਬਾਈ ਨੇ ਤੇ ਇਹਨਾਂ ਦੇ ਹੱਥਾਂ ਦੇ ਵਿੱਚ ਪਾਣੀ ਦੀਆਂ ਬੋਤਲਾਂ ਨੇ ਸੇਵਾ ਭਾਵਨਾ ਜਿਹੜੀ ਇਹਨਾਂ ਦੀ ਦੇਖ ਸਕਦੇ ਹੋ ਤੁਸੀਂ ਤੇ ਨਾਲ ਇੱਕ ਖੂਬਸੂਰਤ ਤਸਵੀਰ ਜਿਹੜੀ ਸਾਂਝੀ ਵਾਲਤਾ ਦੀ ਭਾਈਚਾਰੇ ਦੀ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੀ ਤਸਵੀਰ ਸਾਨੂੰ ਦੇਖਣ ਨੂੰ ਮਿਲੀ ਤਾਂ ਅਸੀਂ ਸੋਚਿਆ ਕਿ ਕਿਉਂ ਨਾ ਬਾਈਆਂ ਦੇ ਨਾਲ ਗੱਲਬਾਤ ਕੀਤੀ ਜਾਵੇ ਤਾਂ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆਂ ਪੁੱਛਦੇ ਆਂ ਬਾਈ ਕਿੱਥੋਂ ਨੇ ਕੀ ਨਾਮ ਨੇ ਬਾਈ ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਆ ਤੁਹਾਡਾ ਪ੍ਰੋ ਪੰਜਾਬ ਟੀਵੀ ਤੇ। ਸ਼ੁਕਰੀਆ ਬਾਈ ਜੀ, ਸ਼ੁਕਰੀਆ ਬਹੁਤ-ਬਹੁਤ। ਹਾਂ ਬਾਈ ਕਿੱਥੋਂ ਤੁਸੀਂ ਕੀ ਨਾਮ ਆ ਤੁਹਾਡਾ? ਅ ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਮੈਂ ਬੇਸਿਕਲੀ ਰਹਿਣ ਵਾਲਾ ਸੰਗਰੂਰ ਦਾ। ਪਿੰਡ ਮੇਰਾ ਮੰਗਵਾਲ ਹੈ ਜੀ। ਅੱਛਾ ਬਾਈ। ਤੇ ਮੈਂ ਇੱਥੇ ਟੈਕਸੀ ਸਰਵਿਸ ਦਾ ਕੰਮ ਆ ਜੀ ਮੇਰਾ ਜ਼ਿਰਕਪੁਰ ਦੇ ਵਿੱਚ। ਤੇ ਬਾਈ ਤੁਸੀਂ? ਮੈਂ ਕੁਰਕਸ਼ੇਤਰ ਸੋਂ ਜੀ ਮੇਰਾ ਨਾਮ ਯਾਸੀਨ ਹੈ। ਮੇਰਾ ਇੱਧਰ ਕਲੀਨਿਕ ਹੈ ਜ਼ਿਰਕਪੁਰ ਮੇ। ਠੀਕ ਹੈ ਬਾਈ। ਹਾਂ ਜੀ। ਭਾਈ ਜਦੋਂ ਅਸੀਂ ਜਾ ਰਹੇ ਸੀ ਨਾ ਅਸੀਂ ਰਸਤੇ 'ਚ ਦੇਖਿਆ ਤੇ ਅਸੀਂ ਦੇਖਿਆ ਮਹਾਂ ਮੂਰੇ ਤਾਂ ਮਾਲੋ ਸਰਦਾਰ ਬਾਈ ਲੱਗਦੇ ਤੇ ਪਿੱਛੇ ਸਾਡੇ ਮੁਸਲਮਾਨ ਬਾਈ ਨੇ ਤੇ ਫੇਰ ਅਸੀਂ ਆਖਿਆ ਚਲੋ ਰੋਕ ਕੇ ਬਾਈ ਨਾਲ ਗੱਲਬਾਤ ਕੀਤੀ ਆ ਬਈ ਕਿਉਂਕਿ ਬਹੁਤ ਸਾਰਾ ਤੁਸੀਂ ਦੇਖਦੇ ਹੋ ਕਿਸ ਹਿਸਾਬ ਦੇ ਨਾਲ ਇੱਕ ਬੰਡੀਆਂ ਪਾਉਣ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ 네ਗੇਟਿਵ ਬਹੁਤ ਚੱਲਦਾ ਹੈਗਾ ਪਰ ਪੰਜਾਬ ਤੇ ਉਹੀ ਕਹਿੰਦੇ ਕਿ ਪੰਜਾਬ ਆਜ਼ਾਦ ਗੁਰਾਂ ਦੇ ਨਾਂ ਤੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਫਲਸਫਾ ਸੀ ਉਸ ਨੂੰ ਤੁਸੀਂ ਬਣਾਈ ਰੱਖਿਆ ਹਾਂਜੀ ਹਾਂਜੀ ਦੇਖੋ ਜੀ ਇਹ ਸਰਕਾਰਾਂ ਨੇ ਕਿ ਜਿਹੜਾ ਆਪਣੇ ਧਰਮਾਂ ਦੇ ਨਾਮ ਤੇ ਆਪਾਂ ਨੂੰ ਬੰਨ ਰਹੀਆਂ ਨੇ ਗਿਆ ਨਹੀਂ ਜੇ ਕਿਤੇ ਆਪਾਂ ਅੰਦਰਲੇ ਪਿਆਰ ਨੂੰ ਜਗਾਈਏ ਨਾ ਜੀ ਤਾਂ ਜਿਹੜਾ ਆਪਣਾ ਪਾਕਿਸਤਾਨ ਦੇ ਵਿੱਚ ਜਿਵੇਂ ਇਕੱਠੇ ਰਹਿ ਰਹੇ ਆਂ ਕਮਿਊਨਿਟੀਆਂ ਨੇ ਹੈ ਨਾ ਗੁਰਦੁਆਰਾ ਸਾਹਿਬ ਵੀ ਆਉਂਦੇ ਨੇ ਤਾਂ ਇਸ ਤਰ੍ਹਾਂ ਦਾ ਕੁਝ ਨਹੀਂ ਹੈਗਾ ਜੀ ਇਹ ਸਰਕਾਰਾਂ ਕਰਾਰੀਆਂ ਨੇ ਜਿਹੜੀਆਂ ਅੰਦੋਲਨ ਜਾ ਰਹੇ ਹਾਂ ਬਈ ਅਸੀਂ ਬਿਲਕੁਲ ਅੰਦੋਲਨ 'ਚ ਜਾ ਰਹੇ ਹਾਂ ਜੀ ਪਾਣੀ ਦੀ ਸੇਵਾ ਅਸੀਂ ਕੱਲ ਵੀ ਲੈ ਕੇ ਗਏ ਸੀ ਕੱਲ ਗੱਡੀ 'ਤੇ ਲੈ ਕੇ ਗਈ ਸੀ 50 ਪੇਟੀਆਂ ਜੀ ਤੇ ਅੱਗੇ ਪਹੁੰਚ ਪਾਣਾ ਥੋੜਾ ਮੁਸ਼ਕਲ ਸੀਗਾ ਗੱਡੀ 'ਤੇ ਲੱਗਿਆ ਤੇ ਅੱਜ ਸੋਚਿਆ ਵੀ ਜਿੰਨੀ ਕਿ ਸੇਵਾ ਹੁੰਦੀ ਆ ਅੱਜ ਨਿਭਾਈਏ ਇਸ ਸੇਵਾ ਨੂੰ ਤਾਂ ਪਾਣੀ ਦੀਆਂ ਪੇਟੀਆਂ ਕੋਸ਼ਿਸ਼ ਫਮੋਰਚੇ ਦੀ ਜਿੱਤ ਵੀ ਪੂਰੀ ਪ੍ਰਾਪਤ ਕਰਾਂਗੇ ਤਾਂ ਜਸਰਨ ਜੀ ਤੁਹਾਡੇ ਨਾਲ ਵੀ ਗੱਲਬਾਤ ਕਰਾਂਗੇ ਜਿਵੇਂ ਮੈਂ ਪਹਿਲਾਂ ਕਿਹਾ ਕਿ ਟਾਈਮਾਂ 'ਚ ਸੋਸ਼ਲ ਮੀਡੀਆ ਤੇ ਬਹੁਤ ਨੈਗੇਟਿਵ ਚੱਲਦਾ ਹੈਗਾ ਇੱਕ ਦੂਜੇ ਨੂੰ ਲੜਾਉਂਦਿਆਂ ਗੱਲਾਂ ਪਰ ਇਹ ਬਹੁਤ ਸ਼ਾਨਦਾਰ ਤਸਵੀਰ ਪੰਜਾਬ ਦੀ ਅੱਜ ਅਕਸਰ ਜਦੋਂ ਅੰਦੋਲਨ ਹੁੰਦਾ ਜੋ ਪੀੜ ਪੈਂਦੀ ਹੈ ਪੂਰੀ ਕੌਮ ਦੇ ਉੱਪਰ ਜਾਂ ਕਹਿ ਲਈਏ ਸਾਰੇ ਭਾਈਚਾਰੇ ਦੇ ਪਰ ਸਾਰੇ ਇਕੱਠੇ ਹੋ ਕੇ ਲੜਦੇ ਨੇ ਤੇ ਅੱਜ ਉਹ ਬਖੂਬੀ ਤਸਵੀਰ ਦਿਖ ਰਹੀ ਹੈ ਹਾਂ ਜੀ देखो जी हमारा तो यही कहना है हमारा जन्म जो हुआ वो भी हिंदुओं के बीच में सिखों के बीच में हुआ सिख हमारे पड़ोसी हैं बचपन से पैदाइशी हम एक दूसरे के साथ मिलजुल के रह रहे हैं और आज ये ऐसा मौका आन पड़ा है तो हमारे से जितना भी कुछ बनेगा तन धन से जान की बाजी लड़ाने से भी हम पीछे नहीं हटेंगे ਔਰ ਕੰਦੇ ਸੇ ਕੰਦਾ ਮਿਲਾ ਕੇ ਕਿਸਾਨ ਭਾਈਓ ਕੇ ਸਾਥ। ਭਾਈ ਤੁਸੀਂ ਪਹਿਲਾਂ ਤੋਂ ਜਾਣਦੇ ਇੱਕ ਦੂਜੇ ਨੂੰ? ਹਾਂਜੀ ਹਾਂਜੀ, ਹਮ 5-6 ਸਾਲ ਸੇ ਜ਼ਿਰਕਪੁਰ ਮੇ ਇਕੱਠੇ ਰਹ ਰਹੇ ਹਾਂ ਔਰ ਸਗੇ ਭਾਈਓਂ ਸੇ ਜਿਵੇਂ ਭਾਈਓਂ ਕੀ ਤਰ੍ਹਾਂ ਸੇ ਹਮਾਰਾ ਆਪਸ ਮੇ ਪਿਆਰ ਹੈ। ਭਾਈ ਕਹਿੰਦੇ ਸਗੇ ਭਾਈਆਂ ਵਾਂਗੂ ਪਿਆਰ ਆ ਸਾਡਾ। ਬਿਲਕੁਲ ਬਿਲਕੁਲ ਜੀ ਸਕੇ ਭਰਾਵਾ ਵਾਂਗੂ ਪਿਆਰ ਆ। ਜਿੰਦ ਜਾਨ ਵਾਰਦੇ ਆ ਇੱਕ ਦੂਜੇ ਤੇ। ਜਦੋਂ ਲੋੜ ਪੈਂਦੀ ਆ ਅਸੀਂ ਖੜ੍ਹਦੇ ਆ ਹਰ ਇੱਕ। ਕਿਵੇਂ ਭਾਈ ਦੋਸਤੀ ਕਿਵੇਂ ਬਣੀ ਤੁਹਾਡੀ? ਦੋਸਤੀ ਬਸ ਜੀ ਅਸੀਂ ਜ਼ਿਰਕਪੁਰ ਇੱਕ ਜਿਹੜੀ ਉਹ ਸੀਗੀ ਪੀਜੀ ਸੀਗੀ ਉੱਥੇ ਇਕੱਠੇ ਰਹਿੰਦੇ ਸੀਗੇ। ਤੇ ਮੇਰੇ ਤੇ ਇਹ ਇਹਨਾਂ ਦਾ ਕਮਰਾ ਥੋੜੀ ਅਲੱਗ ਸੀਗਾ ਉੱਥੋਂ ਬਸ ਇੱਕ ਵਾਰ ਜਦੋਂ ਆਪਣਾ ਈਦ ਦਾ ਮੌਕਾ ਸੀ ਨਾ ਜੀ ਇਹ ਸਾਨੂੰ ਖੀਰ ਲੈ ਕੇ ਆਏ ਸੀਗੇ ਬਸ ਉਹ ਅਸੀਂ ਖੀਰ ਦੇ ਵਿੱਚ ਇੰਨਾ ਪਿਆਰ ਪਾਇਆ ਹੋਇਆ ਸੀਗਾ ਜੀ ਉਸ ਤੋਂ ਬਾਅਦ ਰਿਲੇਸ਼ਨ ਦੇਖ ਲਓ ਅੱਜ ਦਾ ਘਰ ਤੱਕ ਪਹੁੰਚ ਗਿਆ ਜੀ ਇਹਨਾਂ ਦੇ ਪਰਿਵਾਰ ਵਾਲੇ ਸਾਡੇ ਘਰ ਆਉਂਦੇ ਨੇ ਵਰਤਦੇ ਆਂ ਜੀ ਦੁੱਖ ਸੁੱਖ ਚ ਜਾਂਦੇ ਆਂ ਉਹ ਫੈਮਿਲੀ ਰਿਲੇਸ਼ਨ ਹੈ ਉਹ ਰਿ ਫੈਮਿਲੀ ਰਿਲੇਸ਼ਨ ਜੀ ਬਹੁਤ ਵਧੀਆ ਮਹਿਸੂਸ ਹੁੰਦਾ ਜੀ ਮਤਲਬ ਕਦੇ ਕੋਈ ਉਹੀ ਗੱਲ ਕਹਿੰਦਾ ਕਿ ਦੋਸਤੀ ਕਹਿੰਦੇ ਹੁੰਦੇ ਨੇ ਦੋਸਤੀ ਦੇਖ ਸਕਦੇ ਹੋ ਸੀ ਬਹੁਤ ਖੂਬਸੂਰਤ ਰਿਸ਼ਤਾ ਇੱਕ ਤਾਂ ਖੂਨ ਦੇ ਰਿਸ਼ਤੇ ਹਰੇ ਸਾਨੂੰ ਮਿਲਦੇ ਆ ਪਰ ਜਿਹੜੇ ਬੰਦਾ ਆਪ ਬਣਾਉਂਦਾ ਰਿਸ਼ਤੇ ਉਹ ਕਹਿੰਦੇ ਨੇ ਨਾ ਇਹ ਤਾਂ ਕਾਰਗਰ ਸਭ ਤੋਂ ਵੱਧ ਹੁੰਦੇ ਆ ਤੇ ਖੂਬਸੂਰਤ ਵੀ ਉਹੀ ਹੁੰਦੇ ਨੇ ਬਿਲਕੁਲ ਜੀ ਮੈਂ ਤਾਂ ਕਹਿੰਦਾ ਜੀ ਖੂਨ ਦਾ ਰਿਸ਼ਤਾ ਤਾਂ ਕਿਤੇ ਹੀ ਪਿੱਛੇ ਰਹਿ ਗਿਆ ਵੀ ਸਾਡਾ ਕਿਤੇ ਟਾਈਮ 'ਚ ਖੂਨ ਦਾ ਰਿਸ਼ਤਾ ਤਾਂ ਰਿਹਾ ਨਹੀਂ ਕੋਈ ਨਹੀਂ ਰਿਹਾ ਜੀ ਨਹੀਂ ਰਿਹਾ ਪਰ ਸਾਡਾ ਪਿਆਰ ਜਿਹੜਾ ਨਾ ਜੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਲੰਬੇ ਸਮੇਂ ਤੱਕ ਚੱਲੇ ਆਖਰੀ ਸਵਾਸਾਂ ਤੱਕ ਚੱਲੇ ਪਰ ਸਾਡਾ ਅੱਜ ਦੀ ਘੜੀ ਦਿਲਾਂ ਦੇ ਵਿੱਚ ਕੋਈ ਫ ਬਹੁਤ ਜ਼ਿਆਦਾ ਸਾਡਾ ਪਿਆਰ ਹੈ ਜੀ ਆਪਸ ਵਿੱਚ ਠੀਕ ਹੋਊਗੀ ਬਈ ਹਾਂਜੀ ਬਸ ਮੈਂ ਵੀ ਇਹ ਕਹਿਣਾ ਚਾਹੂੰਗਾ ਕਿ ਦੋਨੋਂ ਕੇ ਇਹ ਸਮਝ ਲਈਏ ਕਿ ਪੈਰੈਂਟਸ ਅਲੱਗ-ਅਲੱਗ ਐ ਬਾਕੀ ਹੋਰ ਕੋਈ ਫਰਕ ਨਹੀਂ ਐ ਜੀ ਸਾਰੇ ਤਿਹਾਰ ਇਕੱਠੇ ਮਨਾਉਣੇ ਬਈ ਹਾਂਜੀ ਇਕੱਠੇ ਮਨਾਤੇ ਆ ਜੀ ਹਾਂਜੀ ਇਕੱਠੇ ਹਾਂਜੀ ਸਾਡੇ ਫੋਨ ਦੇ ਵਿੱਚ ਜਿਹੜੀਆਂ ਨੇ ਮੇਰੀਆਂ ਤਸਵੀਰਾਂ ਇਹਨਾਂ ਦੇ ਫੋਨ 'ਚ ਜ਼ਿਆਦਾ ਹੋਣਗੀਆਂ ਤੇ ਇਹਨਾਂ ਦੀਆਂ ਮੇਰੇ ਫੋਨ 'ਚ ਜ਼ਿਆਦਾ ਹੋਣਗੀਆਂ ਤੇ ਅਸੀਂ ਗੁਰਦੁਆਰੇ ਹਰਿਮੰਦਰ ਸਾਹਿਬ ਇਕੱਠੇ ਫੋਟੋਆਂ ਖਿਚਾਈਆਂ ਹੋਈਆਂ ਨੇ ਜਨਾੜਾ ਸਾਹਿਬ ਗੁਰਦੁਆਰਾ ਸਾਹਿਬ ਉੱਥੇ ਜਾ ਕੇ ਅਸੀਂ ਇਕੱਠੇ ਜਾਂਦੇ ਹਾਂਗੇ ਕੋਈ ਐ ਮਗਾ ਇੱਕ ਨਾ ਪਿਛਲੇ ਦਿਨੀ ਵੀਡੀਓ ਆਈ ਜੋ ਗੜੇ ਜੇ ਪਏ ਨੇ ਮਹਾਲੀ ਤਾਂ ਉਦੋਂ ਇੱਕ ਮੁਸਲਮ ਬਾਈ ਜਿਹੜੇ ਨੇ ਉਹ ਨਵਾਜ਼ ਪੜ ਰਹੇ ਹੁੰਦੇ ਨੇ ਸੜਕ ਦੇ ਉੱਪਰ ਖੜ ਕੇ ਗੜੇ ਪੈ ਰਹੇ ਹੁੰਦੇ ਆ ਤੇ ਕੋਲ ਦੀ ਗੱਡੀ ਦੇ ਵਿੱਚੋਂ ਸਰਦਾਰ ਭਾਈ ਲੰਘਦਾ ਤਾਂ ਉਹ ਛਾਤਰੀ ਲੈ ਕੇ ਖੜ ਜਾਂਦਾ ਉਹਨਾਂ ਟਾਈਮ ਵੀ ਤੁਸੀਂ ਆਪ ਦੇ ਰਿਚੂਅਲਸ ਉਹਨੂੰ ਕਰੋ ਅਸੀਂ ਖੜੇ ਆ ਕੋਈ ਨਹੀਂ ਬਿਲਕੁਲ ਇਸ ਤਰ੍ਹਾਂ ਦੀ ਮੈਸੇਜ ਨਹੀਂ ਜਿਹੜੇ ਹਨਾ ਆਪਣਾ ਭਾਈਚਾਰਾ ਵਧਾਉਂਦੇ ਨੇਗੇ ਪਿਆਰ ਮੁਹੱਬਤ ਦੀਆਂ ਸਾਂਝਾਂ ਨੂੰ ਠੀਕ ਹੈ ਜੀ ਇਹ ਐਦਾਂ ਦੇ ਮੈਸੇਜ ਆਪਾਂ ਨੂੰ ਜ਼ਰੂਰ ਦੇਖਣੇ ਚਾਹੀਦੇ ਨੇ ਦੇਣੇ ਚਾਹੀਦੇ ਨੇ ਸੰਸਾਰ ਵਾਸਤੇ ਇਹ ਬਹੁਤ ਵੱਡਾ ਮੈਸੇਜ ਹੈ ਇੱਕ ਬਿਲਕੁਲ ਜਿਸ ਵਿੱਚ ਕੋਈ ਸ਼ੱਕ ਨਹੀਂ ਇਨਸਾਨੀਅਤ ਇਨਸਾਨੀਅਤ ਹਾਂਜੀ ਸਭ ਤੋਂ ਵੱਡੀ ਚੀਜ਼ ਹੈ ਇਨਸਾਨੀਅਤ ਜੇ ਤੁਹਾਡੇ ਯਾਰ ਦੋਸਤ ਆਸ-ਪਾਸੇ ਤੁਹਾਡੇ ਵੀ ਹੋਣਗੇ ਆਪਦੇ ਕੋਈ ਯਾਰ ਦੋਸਤ ਤੁਹਾਡੇ ਵੀ ਹੋਣਗੇ ਉਹ ਉਹਨਾਂ ਵੱਲੋਂ ਤਾਂ ਨਹੀਂ ਕਦੇ ਕੋਈ ਟੋਕੜ ਟਿਕਾਈ ਹੁੰਦੀ ਬਾਈ ਤੁਸੀਂ ਕਦੀ ਕੋਈ ਕੋਈ ਕਦੀ ਕੋਈ ਟੋਕੜ ਟਿਕਾਈ ਨਹੀਂ ਜੀ ਸਭ ਇਸੇ ਤਰ੍ਹਾਂ ਕੇ ਹੈ ਔਰ ਇਸੇ ਨਜ਼ਰੀਏ ਕੇ ਇਸੇ ਸੋਚ ਕੇ ਹੈ ਸਭੀ ਲੋਕ ਜੀ ਮੋਸਟਲੀ ਸਾਨੂੰ ਮੈਸੇਜ ਜਿਹੇ ਇਦਾਂ ਦੇ ਮਿਲਦੇ ਜੀ ਜਦੋਂ ਅਸੀਂ ਕਿਤੇ ਜਾਂਦੇ ਆ ਇਸ ਪਰਹਾਵਾ ਜਨਾ ਜੀ ਕਿਤੇ ਲੰਗਰ ਦੇ ਵਿੱਚ ਅਸੀਂ ਪ੍ਰਸ਼ਾਦਾ ਪਾਣੀ ਛਕ ਰਹੇ ਹੁੰਨੇ ਆ ਤਾਂ ਲੋਕ ਤਸਵੀਰਾਂ ਲੈਣ ਲੱਗ ਜਾਂਦੇ ਨੇ ਇੰਟਰਵਿਊ ਲੈਣ ਪਿਆਰ ਮੁਹੱਬਤ ਦੇ ਕੇ ਇਸ ਤਰ੍ਹਾਂ ਦੀਆਂ ਗੱਲਾਂ ਮਤਾਂ ਰੋਝ ਹੁੰਦੀਆਂ ਨੇ ਇਹ ਤੁਹਾਡੇ ਹਿੱਸੇ ਆਇਆ ਇਹ ਚੀਜ਼ ਇਹ ਵੀ ਕਿਸੇ ਕਿਸੇ ਹਿੱਸੇ ਹੁੰਦੀ ਹੈ ਕਿ ਕੈਮਰਾ ਕਿਸੇ ਵੱਲ ਹੀ ਹੁੰਦਾ ਹੈਗਾ ਤਾਂ ਤੁਹਾਨੂੰ ਦੇਖ ਕੇ ਬੰਦਾ ਖੁਸ਼ ਵੀ ਹੁੰਦਾ ਤੇ ਇੱਕ ਬੜਾ ਸੋਹਣਾ ਸੁਨੇਹਾ ਜਾਂਦਾ ਕਿ ਹਾਂ ਮਤਲਬ ਇੱਕ ਸ਼ਾਨਦਾਰ ਤਸਵੀਰ ਇਹ ਹੀ ਸਾਡਾ ਪੰਜਾਬ ਸੀ ਜੇ ਆਪਾਂ ਦੇਖਿਆ ਜਾਵੇ ਬਾਅਦ ਚੋਂ ਬੰਡੀਆਂ ਪੈ ਗਈਆਂ ਧਰਤੀ ਜਿਵੇਂ ਉਹ ਕਹਿੰਦੇ ਹੁੰਦੇ ਨੇ ਕਹਿੰਦੇ ਧਰਤੀ ਸੀ ਧਰਤੀ ਅਸੀਂ ਵੰਡ ਲਈ ਪਰ ਹਵਾ ਨਹੀਂ ਵੰਡੀ ਗਈ ਇਨਸਾਨੀਅਤ ਨਹੀਂ ਵੰਡੀ ਗਈ ਪਿਆਰ ਨਹੀਂ ਵੰਡਿਆ ਗਿਆ ਜੀ ਜੀ ਬਹੁਤ ਵਧੀਆ ਗੱਲ ਆ ਜੀ ਦੇਖੋ ਪਿਆਰ ਮੁਹੱਬਤ ਬਣਿਆ ਰਹੇ ਸੰਸਾਰ ਦੇ ਉੱਤੇ ਇਹ ਖ ਇੱਕ ਦੂਜੇ ਦੇ ਖਿਲਾਫ ਨਫ਼ਰਤ ਪੈਦਾ ਕੀਤੀ ਜਾ ਰਹੀ ਆ ਇਹਨੂੰ ਮਿਟਾ ਕੇ ਹਨਾ ਬੈਰ ਵਿਰੋਧ ਨੂੰ ਆਪਾਂ ਪਿਆਰ ਦੀਆਂ ਵੰਡੀਆਂ ਵੰਡਿਏ ਇਹੀ ਚਾਹੁੰਦੇ ਆ ਜੀ ਸਾਡੀ ਅਸੀਂ ਵੀ ਬਾਈ ਜ਼ਰੂਰ ਕਹਾਂਗੇ ਕਿ ਆ ਆਖਰੀ ਇੱਕ ਮੈਸੇਜ ਮੈਂ ਕਹਾਂਗਾ ਬਾਈ ਤੁਸੀਂ ਵੀ ਜਿਹੜੇ ਇੱਕ ਤਾਂ ਸੋਸ਼ਲ ਮੀਡੀਆ ਤੇ ਜੋ ਨੈਗੇਟਿਵ ਕੂੜ ਪ੍ਰਚਾਰ ਚੱਲਦਾ ਜਾਂ ਜਿਸ ਤਰ੍ਹਾਂ ਦੀ ਰਾਜਨੀਤੀ ਜਿਹੜੀ ਹੁੰਦੀ ਹੈਗੀ ਉਹ ਚੀਜ਼ਾਂ ਨੂੰ ਲੈ ਕੇ 2 ਮਿੰਟ ਤੁਸੀਂ ਵੀ ਬਾਈ ਕਹਾਂ ਮੈਂ ਕਹਾਂਗਾ ਤੁਸੀਂ ਬੋਲੋ ਹਾਂਜੀ ਆਪ ਸਵਾਲ ਪੁੱਛੋ ਕੋਈ ਵੀ ਉਸ ਦਾ ਜਵਾਬ ਦੇਣਗੇ ਜੀ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਮੰਨ ਲਓ ਜੋ ਇਹ ਜਾ ਕੁਝ ਕਰਦੇ ਲੋਕੋਂ ਸੇ ਹਮਾਰਾ ਤਾਂ ਤਾਂ یہی ਸੰਦੇਸ਼ ਹੈ ਜੀ ਸਭ ਤੋਂ ਵੱਡੀ ਚੀਜ਼ ਜੋ ਹੈ ਉਹ ਇਨਸਾਨੀਅਤ ਔਰ ਭਾਈਚਾਰਾ ਹੈ ਆਪਸ ਵਿੱਚ ਸਭੀ ਲੋਕਾਂ ਨੂੰ ਮਿਲ ਜੁਲ ਕੇ ਰਹਿਣਾ ਚਾਹੀਏ ਔਰ ਨਫ਼ਰਤੋਂ ਮੇ ਦੁਸ਼ਮਣੀਆਂ ਮੇ ਕੁਝ ਨਹੀਂ ਰੱਖਾ ਹੈ ਦੁਨੀਆ ਸੇ ਨਾ ਕੁਝ ਲੈ ਕੇ ਜਾਣਾ ਹੈ ਖਾਲੀ ਹੱਥ ਆਏ ਹੈ ਖਾਲੀ ਹੱਥ ਜਾਣਾ ਹੈ ਤਾਂ ਪਿਆਰ ਪ੍ਰੇਮ ਮੁਹੱਬਤ یہی ਸਭ ਤੋਂ ਵੱਡੀ ਚੀਜ਼ ਹੈ ਆਪਸ ਵਿੱਚ ਸਭ ਕੋ ਪਿਆਰ ਮੁਹੱਬਤ ਸੇ ਰਹਿਣਾ ਚਾਹੀਏ ਬਾਕੀ ਇੱਕ ਚੀਜ਼ ਹੋਰ ਦੇਖੋ ਜੀ ਇਹ ਹਰਿਆਣੇ ਤੋਂ ਨੇ ਮੈਂ ਪੰਜਾਬ ਤੋਂ ਆ ਤੇ ਉੱਥੇ ਵੀ ਸਾਥ ਦੇ ਰਹੇ ਨੇ ਹਰਿਆਣਾ ਪੰਜਾਬ ਵਾਲੇ ਤੇ ਆਪਾਂ ਵੀ ਚਾਹੁੰਦੇ ਆ ਵੀ ਸਾਥ ਦਿੱਤਾ ਜਾਵੇ ਤੇ ਬਾਕੀ ਵੀ ਸਾਰੇ ਆਪਣੇ ਪੰਜਾਬ ਦੇ ਭਰਾਵਾਂ ਨੂੰ ਮੈਸੇਜ ਹੈਗਾ ਲਾਲ ਮਿਲ ਕੇ ਇਸ ਟਾਈਮ ਸਾਥ ਦੇਣ ਦਾ ਮੌਕਾ ਆ ਸਾਥ ਦਿਓ ਜਿੰਨਾ ਹੋ ਸਕਦਾ ਸਾਰੇ ਸਾਥ ਦੇਣ ਭਰਾ ਤਾਂ ਤੁਸੀਂ ਦੇਖ ਸਾਥ ਦਿਓ ਬਹੁਤ ਸੋਹਣੀ ਤਸਵੀਰ ਹੈ ਕਿਸਾਨੀ ਅੰਦੋਲਨ ਚ ਜਾ ਰਹੇ ਹੈ ਬਾਈ ਪਾਣੀ ਦੀਆਂ ਬੋਤਲਾਂ ਨੇ ਕੱਲ ਵੀ ਸੇਵਾ ਕਰ ਰਹੇ ਸੀ ਪਰਸੋ ਵੀ ਕਰ ਰਹੇ ਸੀ ਕਹਿੰਦੇ ਸਾਡੀ ਯਾਰੀ ਦੇਰੀ ਹੈ ਤੂ ਦੇ ਮੋਚੇ ਵਰਗੀ ਯਾਰੀ ਹੈ ਸਾਡੀ ਕਹਿੰਦੇ 6 ਸਾਲ ਹੋ ਗਏ ਨੇ ਉਹਨਾਂ ਦੇ ਫੋਨ 'ਚ ਇੱਕ ਦੂਜੇ ਦੀਆਂ ਫੋਟੋਆਂ ਨੇ ਕਿਉਂਕਿ ਇੱਕ ਦੂਜੇ ਦੇ ਨਾਲ ਬਹੁਤ ਸੋਹਣਾ ਇਹਨਾਂ ਬਾਈਆਂ ਦਾ ਰਿਸ਼ਤਾ ਤੇ ਇਹੀ ਸਾਡਾ ਪੰਜਾਬ ਹੈ ਇਹੀ ਸਾਡੀ ਸਾਂਝੀ ਵਲਤ ਹੈ ਅਸੀਂ ਵੀ ਆਪਣੇ ਚੈਨਲ ਮਾਧਮ ਰਾਹੀਂ ਜਿਹੜਾ ਗੁਰੂ ਨਾਨਕ ਸਾਹਿਬ ਦਾ ਫਲਸਫਾ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਇਹੀ ਫਲਸਫਾ ਸੀ ਤੁਸੀਂ ਦੇਖ ਸਕਦੇ ਹੋ ਸਾਹਮਣੇ ਤੁਹਾਡੇ ਤਸਵੀਰ ਕਿ ਸ਼ਾਨਦਾਰ ਇੱਕ ਪੋਜ਼ਿਟਿਵ ਸਨੇਹਾ ਜਿਹੜਾ ਲੋਕਾਂ ਨੂੰ ਜੋ ਸੋਸ਼ਲ ਮੀਡੀਆ ਦੇ ਉੱਪਰ ਘਰਾਂ ਦੇ ਵਿੱਚ ਮੰਝਿਆਂ ਬੇਲੀ ਹੋ ਕੇ ਕਮੈਂਟ ਕਰਦੇ ਰਹਿੰਦੇ ਨੇ ਤਾਂ ਇਹ 22 ਕਿਸਾਨੀ ਅੰਦੋਲਨ ਚੱਲੇ ਨੇ ਤਾਂ ਅਸੀਂ ਵੀ ਜਿਹੜਾ ਆਪਣੇ ਚੈਨਲ ਦੇ ਥਰੂ ਕਹਾਂਗੇ ਕਿ ਕਿਸਾਨੀ ਅੰਦੋਲਨ ਚ ਬਾਤ ਚੜ ਕੇ ਆਓ ਪੰਜਾਬ ਹਰਿਆਣਾ ਇਕੱਠਾ ਹੋ ਕੇ ਲੜੂਗਾ ਤਾਂ ਸਾਰੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ ਕੈਮਰਾ ਪਰਸਨ ਵਿਕਰਮ ਦੇ ਨਾਲ ਮਨਦੀਪ ਜੋਤ ਸ਼ੰਭੂ ਬਾਡਰ